ਬਹੁਤ ਲੰਬੇ ਸਮੇਂ ਤੋਂ ਇਹ ਹਲਕਾ ਜਿਹੜਾ ਹੈਗਾ ਪੀਏਜ਼ ਵੱਲੋਂ ਹੀ ਕੰਟਰੋਲ ਕੀਤਾ ਜਾ ਰਿਹਾ ਹੈ। ਬੀਬਾ ਹਰਸਿਮਰਤ ਕੌਰ ਬਾਦਲ ਨੇ ਕਦੇ ਵੀ ਲੋਕਾਂ ਨਾਲ ਨਿੱਜੀ ਤਾਲਮੇਲ ਨਹੀਂ ਰੱਖਿਆ। ਉਹ ਸੰਗਤ ਦਰਸ਼ਨ ਜਦੋਂ ਵੀ ਫਿਕਸ ਕਰਦੇ, ਉਹਦੇ ਵਿੱਚੋਂ ਕਦੇ ਵੀ ਸੰਗਤ ਦੇ ਦਰਸ਼ਨ ਉਹ ਨਹੀਂ ਕਰਦੇ, ਸੰਗਤ ਹੀ ਉਹਨਾਂ ਦੇ ਦਰਸ਼ਨ ਕਰਦੀ ਹੈ ਔਰ ਬਾਅਦ ਦੇ ਵਿੱਚ ਹਲਕਾ ਪੀਏਜ਼ ਦੇ ਹਵਾਲੇ ਹੁੰਦਾ ਹੈ। ਅਸੀਂ ਲੋਕਾਂ ਨਾਲ ਨਿੱਜੀ ਸੰਪਰਕ ਕਰਾਂਗੇ, ਉਹਨਾਂ ਦੀਆਂ ਮੁਸ਼ਕਲਾਂ ਸਮਝਾਂਗੇ, ਉਹਨਾਂ ਨੂੰ ਮਾਨ ਸਨਮਾਨ ਦੇਵਾਂਗੇ। ਤੇ ਇੱਕ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਕਿਉਂਕਿ ਹੁਣ ਦੇਖੋ, ਬਾਕੀ ਜਿਹੜੇ ਸੂਬੇ ਆ ਜਿਨ੍ਹਾਂ ਨੇ ਡਬਲ ਇੰਜਨ ਦੀ ਸਰਕਾਰ ਜਾਂ ਉੱਤੇ ਵੀ ਬੀਜੇਪੀ ਤੇ ਥੱਲੇ ਵੀ ਬੀਜੇਪੀ ਦੀ ਸਰਕਾਰ ਹੈਗੀ ਹੈ, ਉਹ ਜ਼ਿਆਦਾ ਤਰੱਕੀ ਕਰ ਰਹੇ ਆ। ਯੂਪੀ ਦੇ ਵਿੱਚ ਦੇਖੋ, ਕੋਈ ਗੈਂਗਸਟਰ ਉਹਨਾਂ ਨੇ ਖਤਮ ਕਰਤੇ, ਉਹਨਾਂ ਨੇ ਤਰੱਕੀ ਕੀਤੀ ਹੈ, ਉਹਨਾਂ ਦਾ ਰੈਵਨਿਊ ਸਰਪਲਸ ਸਟੇਟ ਬਣ ਗਈ ਹੈ। ਹਰਿਆਣਾ ਵੀ ਆਪਣੇ ਤੋਂ ਅੱਗੇ ਨਿਕਲਦਾ ਜਾ ਰਿਹਾ ਹੈ। ਤਾਂ ਅਸੀਂ ਵੀ ਇੱਕ ਵਾਰੀ ਚਾਹਾਂਗੇ ਕਿ ਪੰਜਾਬ ਦੇ ਲੋਕ ਵੀ ਹੁਣ ਹਾਸੇ ਮਜ਼ਾਕ ਵਾਲੀ ਰਾਜਨੀਤੀ ਛੱਡ ਕੇ ਜਾਂ ਐਵੇਂ ਹੀ ਮਤਲਬ ਧਰਮਾਂ ਦੇ ਵਿੱਚ ਵੰਡ ਕੇ ਆਪਣੇ ਆਪ ਨੂੰ ਵਾਰ-ਵਾਰ ਇਹ ਗਲਤੀ ਨਾ ਕਰਨ। ਇੱਕ ਵਾਰੀ ਡਬਲ ਇੰਜਨ ਦੀ ਸਰਕਾਰ ਆਪਾਂ ਅੱਗੇ ਵਿਧਾਨ ਸਭਾ 'ਚ ਵੀ ਬਣਾਵਾਂਗੇ, ਬੀਜੇਪੀ ਨੂੰ ਅੱਗੇ ਲੈ ਕੇ ਆਉਣ ਤਾਂ ਕਿ ਸਾਰਾ ਜਿਹੜਾ ਹੈਗਾ ਸਿਸਟਮ ਇੱਕ ਲਾਈਨ ਦੇ ਵਿੱਚ ਹੋਵੇ ਤੇ ਪੰਜਾਬ ਵੀ ਦੂਜੇ ਸੂਬਿਆਂ ਵਾਂਗੂ ਤਰੱਕੀ ਕਰੇ।
ਕੀ ਕਹਿਣਾ ਚਾਹੋਗੇ, ਅੱਜ ਰਾਮਪੁਰਾ ਫੂਲ ਵਿੱਚ ਤੁਹਾਨੂੰ ਕਿੱਦਾਂ ਦਾ ਹੁੰਗਾਰਾ ਮਿਲਿਆ ਤੇ ਕਿੰਨੀ ਕੀ ਸ਼ਮੂਲੀਅਤ ਲੋਕਾਂ ਦੀ ਦੇਖਣ ਨੂੰ ਮਿਲੀ?
ਬਹੁਤ ਪਿਆਰ ਮਿਲਿਆ ਜੀ, ਬਹੁਤ ਪਿਆਰ ਮਿਲਿਆ। ਹਾਲਾਂਕਿ ਹਲੇ ਟਿਕਟ ਅਨਾਉਂਸ ਹੋਣੀ ਬਾਕੀ ਹੈ, ਅਸੀਂ ਇਸ ਕਰਕੇ ਛੋਟਾ ਜਿਹਾ ਸੁਨੇਹਾ ਦਿੱਤਾ ਸੀਗਾ, ਪਰ ਜੋ ਮਤਲਬ ਪਿਆਰ ਮੈਨੂੰ ਮਿਲ ਰਿਹਾ, ਉਸ ਤੋਂ ਮੈਨੂੰ ਇਹ ਲੱਗਦਾ ਕਿ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ। ਇਹ ਨਹੀਂ ਹੈਗਾ ਕਿ ਸਿਰਫ ਜਿੱਤਾਂਗੇ, ਬਲਕਿ ਮੈਨੂੰ ਐਂ ਲੱਗਦਾ ਕਿ ਬਾਕੀ ਪਾਰਟੀਆਂ ਦਾ ਸਫਾਇਆ ਹੋਣ ਵਾਲਾ ਹੈ। ਬਹੁਤ ਲੰਬੇ ਸਮੇਂ ਤੋਂ ਇਹ ਹਲਕਾ ਜਿਹੜਾ ਹੈਗਾ ਪੀਏਜ਼ ਵੱਲੋਂ ਹੀ ਕੰਟਰੋਲ ਕੀਤਾ ਜਾ ਰਿਹਾ ਹੈ। ਬੀਬਾ ਹਰਸਿਮਰਤ ਕੌਰ ਬਾਦਲ ਨੇ ਕਦੇ ਵੀ ਲੋਕਾਂ ਨਾਲ ਨਿੱਜੀ ਤਾਲਮੇਲ ਨਹੀਂ ਰੱਖਿਆ। ਉਹ ਸੰਗਤ ਦਰਸ਼ਨ ਜਦੋਂ ਵੀ ਫਿਕਸ ਕਰਦੇ, ਉਹਦੇ ਵਿੱਚੋਂ ਕਦੇ ਵੀ ਸੰਗਤ ਦੇ ਦਰਸ਼ਨ ਉਹ ਨਹੀਂ ਕਰਦੇ, ਸੰਗਤ ਹੀ ਉਹਨਾਂ ਦੇ ਦਰਸ਼ਨ ਕਰਦੀ ਹੈ ਔਰ ਬਾਅਦ ਦੇ ਵਿੱਚ ਹਲਕਾ ਪੀਏਜ਼ ਦੇ ਹਵਾਲੇ ਹੁੰਦਾ ਹੈ। ਅਸੀਂ ਲੋਕਾਂ ਨਾਲ ਨਿੱਜੀ ਸੰਪਰਕ ਕਰਾਂਗੇ, ਉਹਨਾਂ ਦੀਆਂ ਮੁਸ਼ਕਲਾਂ ਸਮਝਾਂਗੇ, ਉਹਨਾਂ ਨੂੰ ਮਾਨ ਸਨਮਾਨ ਦੇਵਾਂਗੇ। ਤੇ ਇੱਕ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਕਿਉਂਕਿ ਹੁਣ ਦੇਖੋ, ਬਾਕੀ ਜਿਹੜੇ ਸੂਬੇ ਆ ਜਿਨ੍ਹਾਂ ਨੇ ਡਬਲ ਇੰਜਨ ਦੀ ਸਰਕਾਰ ਜਾਂ ਉੱਤੇ ਵੀ ਬੀਜੇਪੀ ਤੇ ਥੱਲੇ ਵੀ ਬੀਜੇਪੀ ਦੀ ਸਰਕਾਰ ਹੈਗੀ ਹੈ, ਉਹ ਜ਼ਿਆਦਾ ਤਰੱਕੀ ਕਰ ਰਹੇ ਆ। ਯੂਪੀ ਦੇ ਵਿੱਚ ਦੇਖੋ, ਕੋਈ ਗੈਂਗਸਟਰ ਉਹਨਾਂ ਨੇ ਖਤਮ ਕਰਤੇ, ਉਹਨਾਂ ਨੇ ਤਰੱਕੀ ਕੀਤੀ ਹੈ, ਉਹਨਾਂ ਦਾ ਰੈਵਨਿਊ ਸਰਪਲਸ ਸਟੇਟ ਬਣ ਗਈ ਹੈ। ਹਰਿਆਣਾ ਵੀ ਆਪਣੇ ਤੋਂ ਅੱਗੇ ਨਿਕਲਦਾ ਜਾ ਰਿਹਾ ਹੈ। ਤਾਂ ਅਸੀਂ ਵੀ ਇੱਕ ਵਾਰੀ ਚਾਹਾਂਗੇ ਕਿ ਪੰਜਾਬ ਦੇ ਲੋਕ ਵੀ ਹੁਣ ਹਾਸੇ ਮਜ਼ਾਕ ਵਾਲੀ ਰਾਜਨੀਤੀ ਛੱਡ ਕੇ ਜਾਂ ਐਵੇਂ ਹੀ ਮਤਲਬ ਧਰਮਾਂ ਦੇ ਵਿੱਚ ਵੰਡ ਕੇ ਆਪਣੇ ਆਪ ਨੂੰ ਵਾਰ-ਵਾਰ ਇਹ ਗਲਤੀ ਨਾ ਕਰਨ। ਇੱਕ ਵਾਰੀ ਡਬਲ ਇੰਜਨ ਦੀ ਸਰਕਾਰ ਆਪਾਂ ਅੱਗੇ ਵਿਧਾਨ ਸਭਾ 'ਚ ਵੀ ਬਣਾਵਾਂਗੇ, ਬੀਜੇਪੀ ਨੂੰ ਅੱਗੇ ਲੈ ਕੇ ਆਉਣ ਤਾਂ ਕਿ ਸਾਰਾ ਜਿਹੜਾ ਹੈਗਾ ਸਿਸਟਮ ਇੱਕ ਲਾਈਨ ਦੇ ਵਿੱਚ ਹੋਵੇ ਤੇ ਪੰਜਾਬ ਵੀ ਦੂਜੇ ਸੂਬਿਆਂ ਵਾਂਗੂ ਤਰੱਕੀ ਕਰੇ।
ਕੀ ਕਹਿਣਾ ਚਾਹੋਗੇ, ਅੱਜ ਰਾਮਪੁਰਾ ਫੂਲ ਵਿੱਚ ਤੁਹਾਨੂੰ ਕਿੱਦਾਂ ਦਾ ਹੁੰਗਾਰਾ ਮਿਲਿਆ ਤੇ ਕਿੰਨੀ ਕੀ ਸ਼ਮੂਲੀਅਤ ਲੋਕਾਂ ਦੀ ਦੇਖਣ ਨੂੰ ਮਿਲੀ?
ਬਹੁਤ ਪਿਆਰ ਮਿਲਿਆ ਜੀ, ਬਹੁਤ ਪਿਆਰ ਮਿਲਿਆ। ਹਾਲਾਂਕਿ ਹਲੇ ਟਿਕਟ ਅਨਾਉਂਸ ਹੋਣੀ ਬਾਕੀ ਹੈ, ਅਸੀਂ ਇਸ ਕਰਕੇ ਛੋਟਾ ਜਿਹਾ ਸੁਨੇਹਾ ਦਿੱਤਾ ਸੀਗਾ, ਪਰ ਜੋ ਮਤਲਬ ਪਿਆਰ ਮੈਨੂੰ ਮਿਲ ਰਿਹਾ, ਉਸ ਤੋਂ ਮੈਨੂੰ ਇਹ ਲੱਗਦਾ ਕਿ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ। ਇਹ ਨਹੀਂ ਹੈਗਾ ਕਿ ਸਿਰਫ ਜਿੱਤਾਂਗੇ, ਬਲਕਿ ਮੈਨੂੰ ਐਂ ਲੱਗਦਾ ਕਿ ਬਾਕੀ ਪਾਰਟੀਆਂ ਦਾ ਸਫਾਇਆ ਹੋਣ ਵਾਲਾ ਹੈ।
Subscribe to One India channel and never miss an update.